ਜਿੱਥੇ ਕਿਤੇ ਵੀ ਮੇਨ ਰੋਡ ਦੇ ਉੱਤੇ ਕਈ ਲੋਕ ਉਥੋਂ ਰਾਸ਼ਨ ਬਹੁਤ ਜ਼ਿਆਦਾ ਇਕੱਠਾ ਕਰੀ ਜਾ ਰਹੇ ਨੇ ਵੀ ਜਿਹੜੇ ਵੀ ਟਰਾਲੀ ਆਉਂਦੀ ਉੱਤੋਂ ਲਈ ਜਾਂਦੇ ਮੈਂ ਕੋਈ ਤੇ ਬਹੁਤਾ ਵਿਰੋਧ ਨਹੀਂ ਹੈਗਾ ਵੀ ਰਾਸ਼ਨ ਹੀ ਆ ਨਾ ਯਾਰ ਇਹ ਕੋਈ ਸੋਨਾ ਨਹੀਂਗਾ ਪਰ ਫਿਰ ਵੀ ਸਾਰਿਆਂ ਨੂੰ ਸਰਦਾ ਪੁੱਜਦਾ ਜੇ ਕਿਤੇ ਜ਼ਿਆਦਾ ਇਕੱਠਾ ਵੀ ਕਰ ਲਿਆ ਤੇ ਜੇ ਲਾਗੇ ਕੋਈ ਭੁੱਖਾ ਵਾ ਜਿਹਦੇ ਕੋਲ ਨਹੀਂ ਪਹੁੰਚ ਰਿਹਾ ਤੇ ਉਹਨੂੰ ਰਾਸ਼ਨ ਦੇ ਵੀ ਦੇਣਾ ਚਾਹੀਦਾ ਵਾ ਤੁਹਾਨੂੰ ਫਿਰ ਕੱਲ ਨੂੰ ਮਿਲ ਜੂਗਾ ਇੰਨੀ ਕਿ ਸਾਰੇ ਜਣੇ ਹਿੰਮਤ ਕਰੋ ਔਰ ਦੂਜੀ ਚੀਜ਼ ਕਈ ਵੱਡੇ ਵੱਡੇ ਘਰਾਂ ਦੇ ਵਿੱਚ ਅਸੀਂ ਗਏ ਆ ਔਰ ਕਈ ਤੁਸੀਂ ਮਹਿਸੂਸ ਕਰੋਗੇ ਮਤਲਬ ਮੈਂ ਮਹਿਸੂਸ ਕੀਤਾ ਵੀ ਉਹ ਲੋਕ ਮੰਗਣਾ ਨਹੀਂ ਚਾਹ ਇੱਕ ਚੀਜ਼ ਕਹਿਣੀ ਚਾਹੁੰਦਾ ਇਹ ਕੋਈ ਦਾਨ ਨਹੀਂ ਆ ਇਹ ਸਾਥ ਹੈ ਇੱਕ ਦੂਜੇ ਦਾ ਕਿ ਕਿਤੇ ਕੋਈ ਵਿਵਤਾ ਪੈ ਚੁੱਕੀ ਆ ਕਿਤੇ ਕੋਈ ਸਮਾਨ ਨਹੀਂ ਮਿਲ ਰਿਹਾ ਤੇ ਉੱਥੇ ਜਿਹੜਾ ਇੱਕ ਦੂਜੇ ਦੀਆਂ ਲੋੜਾਂ ਲਾਗੇ ਪੂਰੀਆਂ ਕਰੋ ਤੁਸੀਂ ਲੈ ਕੇ ਵੀ ਰੱਖ ਲੋ ਤੇ ਤੁਹਾਡੇ ਕੋਲ ਕੋ ਲੋੜਵੰਦ ਆਉਂਦਾ ਹੋ ਉਹਨੂੰ ਦੇ ਦਿਵੋ ਹੁਣ ਜਿਹੜੀ ਮੇਨ ਚੀਜ਼ ਲੋੜ ਹੈ ਜਿਹੜੀਆਂ ਲੋੜਾਂ ਮੈਂ ਦੱਸਣੀਆਂ ਚਾਹੁੰਦਾ ਵੀ ਜੇ ਕੋਈ ਸੇਵਾ ਕਰ ਸਕਦਾ ਤੇ ਕਰੇ ਤੂੜੀ ਦੀ ਬਹੁਤ ਜ਼ਿਆਦਾ ਲੋੜ ਹੈ ਤੂੜੀ ਦੇ ਨਾਲ ਨਾਲ ਕੋਵੰਡ ਮਿਲ ਜੇ ਡੰਗਰਾ ਦਾ ਚਾਰ ਮਿਲ ਜੇ ਹੋਰ ਕੀ ਕੀ ਪਈਦਾ ਜੀ ਚੌਕਰ ਜਿਓ ਜੀ ਚੌਕਰ ਮਿਲ ਜੇ ਅੱਜ ਮੈਨੂੰ ਕਿਸੇ ਨੌਜਵਾਨਾ ਨੇ ਫੋਨ ਕੀਤਾ ਅਸੀਂ ਕਾਦੀਆਂ ਤੋਂ ਕਿ ਅਸੀਂ ਸੀ 7 ਕੁਇੰਟਲ ਵੰਡ ਦਾ ਜਿਹੜਾ ਆਰਡਰ ਦੇ ਦਿੱਤਾ ਵਾ ਕੱਲ ਤੱਕ ਤੁਹਾਨੂੰ ਪਹੁੰਚਦਾ ਕਰ ਦਵਾਂਗੇ ਔਰ ਸ਼ਹਿਰ ਦੇ ਵਿੱਚ ਸਾਡਾ ਇੱਕ ਦੋਸਤ ਆ ਗੁਰਲੀਨ ਉਹ ਸ਼ੈਲਟਰ ਰਿਜ਼ੋਰਟ ਵਾਲਾ ਉਹਨੇ ਕੱਲ ਮੇਰੀ ਵੀਡੀਓ ਵੇਖੀ 100 ਕਿਲੋ ਦੁੱਧ ਅੱਜ ਉਹਨੇ ਸਾਨੂੰ ਲੈ ਕੇ ਦਿੱਤਾ 100 ਪੈਕੇਟ ਹੈ ਉਹਦੇ ਵਿੱਚ 1 ਕਿਲੋ ਪੈਕੇਟ ਮੇਰੇ ਖਾਲ 3 310 ਰੁਪਏ ਦਾ ਆਉਂਦਾ 300 ਦਾ ਔਰ ਇੱਕ ਚੀਜ਼ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਦੁੱਧ ਸਸਤਾ ਵੀ ਬੜਾ ਮਿਲਦਾ ਵਾ ਸੁੱਕਾ ਦੁੱਧ 160 ਰੁਪਏ ਵੀ ਮਿਲਦਾ ਵਾ ਪਰ ਇਹੋ ਜੀ ਕੋਈ ਗਲਤੀ ਨਾ ਕਰਿਓ ਵੀ ਅੱਗੇ ਹੀ ਲੋਕ ਮਰੇ ਪਏ ਆ ਅੱਗੇ ਹੀ ਲੋਕ ਮਤਲਬ ਆ ਪਾਣੀ ਨਾਲ ਜੂਝ ਰਹੇ ਆ ਅੱਗੋਂ ਬਿਮਾਰੀਆਂ ਨਾਲ ਜੂਝਣਾ ਪੈਣਾ ਵਾ ਜੇ ਕਿਸੇ ਨੇ ਕੋਈ ਚੀਜ਼ ਦੇਣੀ ਆ ਤੇ ਇੰਨੀ ਦੀ ਜਗ੍ਹਾ ਇੰਨੀ ਵੀ ਦੇ ਦਿੱਤੀ ਜਾਵੇ ਪਰ ਚੰਗੀ ਦਿੱਤੀ ਜਾਵੇ ਔਰ ਪਿੱਛੇ ਵੀ ਸਮਾਨ ਜਿਹੜਾ ਬਹੁਤ ਇਕੱਠਾ ਹੋ ਰਿਹਾ ਸਾਡੇ ਸ਼ਹਿਰ ਤੋਂ ਨੇ ਸੰਦੀਪ ਮਾ ਆਜਣ ਉਹ ਗੱਡੀ ਦੇ ਵਿੱਚ ਪਾਣੀ ਲੈ ਕੇ ਆਏ ਸੀਗੇ ਚੱਪੜਾ ਲੈ ਕੇ ਆਏ ਸੀ ਲਿਆਉਣ ਦਾ ਸਾਧਨ ਨਹੀਂ ਸੀ ਹੈਗਾ ਤੇ ਉਹਨਾਂ ਸਾਡੇ ਕੋਲ ਹੀ ਇੱਥੇ ਰੱਖ ਦਿੱਤਾ ਤੇ ਉਹ ਜਿਹੜਾ ਅਸੀਂ ਵੰਡ ਰਹੇ ਆ ਸਭ ਤੋਂ ਮੇਜਰ ਜਿਹੜੀ ਜ਼ਰੂਰਤ ਹੈ ਉਹ ਬੋਟ ਦੀ ਆਣੀ ਪਈ ਤੇ ਮੁੱਲ ਵੀ ਲੈ ਲਾਂਗੇ ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਪਾਣੀ ਤੋਂ ਬਾਅਦ ਵੀ ਇੱਥੇ ਸੇਵਾ ਨਿਭਾਉਣੀ ਪੈਣੀ ਹੈ ਇੱਥੇ ਗਾਰ ਚੜੀ ਹੋਣੀ ਹੈ ਲੋਕਾਂ ਦਾ ਜੀਵਨ ਲੀਹ ਦੇ ਉੱਤੇ ਨਹੀਂ ਆਉਣਾ ਕੱਲਾ ਪਾਣੀ ਨੂੰ ਮੁਸੀਬਤ ਨਾ ਸਮਝਿਆ ਜਾਵੇ ਇਸ ਤੋਂ ਬਾਅਦ ਵੀ ਇਹਨਾਂ ਲੋਕਾਂ ਦੀ ਬਾਹ ਫੜਨੀ ਪੈਣੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਪੱਕਾ ਲੰਗਰ ਜਿਹੜਾ ਉੱਥੇ ਸ਼ੁਰੂ ਕੀਤਾ ਲੰਗਰ ਹੈ ਸੁੱਕੀ ਰਸਦਾ ਕੱਲ ਸਗੋਂ ਰੋਬਨ ਮੈਨੂੰ ਕਹਿੰਦਾ ਸੀਗਾ ਕਿ ਭਾਰੀ ਬਹੁਤ ਜ਼ਿਆਦਾ ਸਮਾਨ ਲੈ ਲਿਆ ਤੇ ਮੈਂ ਇਹਨੂੰ ਕਿਹਾ ਕਿ ਜਦੋਂ ਸ਼ੁਰੂ ਕਰ ਦਿੱਤਾ ਲਾਗੋ ਲਾਗੋ ਲੋਕਾਂ ਨੇ ਤੁਹਾਡੇ ਕੋਲ ਲੈਣ ਆਉਣਾ ਸ਼ੁਰੂ ਕਰ ਦੇਣਾ ਉਹਨਾਂ ਲੋਕਾਂ ਨੂੰ ਲੋ ਮਹਿਸੂਸ ਹੋਈ ਆ ਮੇਰੀ ਬੇਨਤੀ ਆ ਕਿ ਅਸੀਂ ਨੰਬਰ ਵੀ ਘਰ-ਘਰ ਦੇ ਵਿੱਚ ਇੱਥੇ ਦੇਈ ਜਾਂਦੇ ਆ ਕਿਸੇ ਨੂੰ ਕੋਈ ਦਵਾਈ ਚਾਹੀਦੀ ਆ ਕਿਸੇ ਨੂੰ ਕੋਈ ਤੂੜੀ ਜਾਂ ਕਿਸੇ ਤਰੀਕੇ ਦਾ ਵੀ ਤਰਪਾਈਲਾਂ ਦੀ ਬਹੁਤ ਸਾਰੀ ਲੋੜ ਆ ਅੱਜ ਸਾਨੂੰ ਮਹਿਸੂਸ ਹੋਇਆ ਕਿ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਤਰਪਾਈਲ ਜਿਹੜੀਆਂ ਮੰਗੀਆਂ ਜਾ ਰਹੀਆਂ ਨੇ ਸੁੱਕੇ ਦੁੱਧ ਦੀ ਲੋੜ ਆ ਰਾਸ਼ਨ ਤਕਰੀਬਨ ਬਹੁਤ ਆ ਰਿਹਾ ਵਾ ਪਾਣੀ ਦੀ ਲੋੜ ਆ ਔਰ ਇਹਦੇ ਨਾਲ ਨਾਲ ਅੱਜ ਅਸੀਂ ਇਹ ਘਰ ਦੇ ਵਿੱਚ ਗਏ ਆ ਬਹੁਤ ਵੱਡਾ ਘਰ ਹੈ ਕੋਈ ਸਾਧ ਨਹੀਂ ਹੈਗਾ ਉੱਥੇ ਜਾਣਦਾ ਉਹਨਾਂ ਸਾਡੇ ਕੋਲ 30 40 ਲੀਟਰ ਡੀਜ਼ਲ ਦੀ ਡਿਮਾਂਡ ਕੀਤੀ ਉਹਦਾ ਕਾਰਨ ਕੀ ਆ ਕਿ ਸੋਸ਼ਲ ਵਰਕ ਹੈ ਕਿ ਲਾਗੇ ਲਾਗੇ ਉਹ ਆਪਣਾ ਜਿਹੜਾ ਜਨਰੇਟਰ ਚਲਾ ਕੇ ਉਹਦੀ ਉਹ ਬੱਤੀ ਲਾਗੇ ਲਾਗੇ ਸਪਲਾਈ ਕਰ ਦਿੰਦੇ ਨੇ ਤੇ ਲੋਕੀ ਪੀਣ ਵਾਲਾ ਪਾਣੀ ਆਪਣੀਆਂ ਟੈਂਕੀਆਂ ਦੇ ਵਿੱਚ ਭਰ ਲੈਂਦੇ ਨੇ ਆਪਣਾ ਨਹਾਉਣ ਧੋਣ ਨੂੰ ਆਪਣਾ ਟਾਇਲਟ ਜਾਣ ਨੂੰ ਇਹ ਇਹ ਜਿਹੜੀ ਸੇਵਾ ਵੀ ਉਹ ਵੱਖਰੀ ਸੇਵਾ ਕੱਲ ਸੀ ਉਹਨਾਂ ਨੂੰ ਕਿਹਾ ਤੁਹਾਨੂੰ ਡੀਜ਼ਲ ਵੀ ਜਿਹੜਾ ਤੁਹਾਡਾ ਪੁੱਜਦਾ ਕਰ ਦਵਾਂਗੇ ਸੋ ਮੇਰੀ ਬੇਨਤੀ ਹੈ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਪੂਰੇ ਮੈਂ ਕਿਸੇ ਨੂੰ ਇਸ ਸਮੇਂ ਦੌਰਾਨ ਨਹੀਂ ਕੋ ਮਾੜਾ ਚੰਗਾ ਬੋਲਣਾ ਚਾਹੁੰਦਾ ਹਾਂ ਜਦੋਂ ਇਹ ਪਾਣੀ ਉਤਰੂਗਾ ਉਸ ਤੋਂ ਬਾਅਦ ਇਹਨਾਂ ਕੋ ਜਰੂਰ ਸਰਕਾਰ ਕੋਲੋਂ ਸਵਾਲ ਕੀਤੇ ਜਾਣਗੇ ਚਾਹੇ ਕੇਂਦਰ ਦੀ ਆ ਚਾਹੇ ਪੰਜਾਬ ਦੀ ਆ ਕਿ ਤੁਹਾਡੀ ਜ਼ਿੰਮੇਵਾਰੀ ਕੀ ਬ ਸੀਗੇ ਹੁਣ ਰਲ ਮਿਲ ਕੇ ਇਹਨਾਂ ਲੋਕਾਂ ਦੀ ਸੇਵਾ ਕੀਤੀ ਜਾਵੇ ਇਹਨਾਂ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਮੈਂ ਫੇਰ ਦੱਸਣਾ ਚਾਹਨਾ ਕਿ ਹਰ ਬੰਦਾ ਇਹਨੂੰ ਇਹਨਾਂ ਸਮਝੇ ਦਾਨ ਹੈ ਇਹ ਸਾਥ ਹੈ ਬਹੁਤ ਬਹੁਤ ਵੱਡੇ ਘਰ ਨੇ ਜਿਹੜੇ ਲੋਕਾਂ ਨੂੰ ਰੋਟੀ ਖਵਾਉਂਦੇ ਨੇ ਜਿਹੜੇ ਫਸਲਾਂ ਬੀਜਦੇ ਨੇ ਜਿਹਦੇ ਸਿਰ ਦੇ ਉੱਤੇ ਲੋਕ ਪੜਦੇ ਆ ਲੋਕ ਰੋਟੀ ਖਾਂਦੇ ਆ ਉਹਨਾਂ ਘਰਾਂ ਦੇ ਵਿੱਚ ਵੀ ਕੋਈ ਜ਼ਰੂਰੀ ਵਸਤਾਂ ਜਿਹੜੀਆਂ ਨਹੀਂ ਪਹੁੰਚ ਰਹੀਆਂ ਇੱਕ ਦੂਜੇ ਦਾ ਸਾਥ ਜਿਹੜਾ ਨਿਭਾਇਆ ਜਾ ਰਿਹਾ ਔਰ ਟੀਮ ਪੂਰੇ ਪਿੰਡ ਦੀ ਸਾਡੇ ਨਾਲ ਲੱਗੀ ਆ ਟਰੈਕਟਰ ਟਰਾਲੀ ਦੇ ਉੱਤੇ ਘਰ ਘਰ ਮੇਨ ਅਸੀਂ ਜਿਹੜਾ ਸ਼ੁਰੂ ਕੀਤਾ ਕਿ ਮੇਨ ਰੋਡ ਤੋਂ ਛੱਡ ਕੇ ਮ ਯਾਨ ਬਹੁਤ ਸਾਰੇ ਐਨ ਜੀਓਜ਼ ਕੰਮ ਕਰ ਰਹੇ ਨੇ ਬਹੁਤ ਸਾਰੇ ਗੁਰੂ ਦੇ ਸਿੱਖ ਜਿਹੜੇ ਕੰਮ ਕਰ ਰਹੇ ਨੇ ਪਰ ਲਿੰਕ ਰੋਡਾਂ ਦੇ ਉੱਤੇ ਡੇਰਿਆਂ ਦੇ ਉੱਤੇ ਸਮਾਨ ਨਹੀਂ ਜਾ ਰਿਹਾ ਅਸੀਂ ਬਹੁਤ ਸਾਰੇ ਘਰਾਂ ਦੇ ਵਿੱਚ ਗਏ ਬੀਬੀਆਂ ਸੀਗੀਆਂ ਉਹਨਾਂ ਨੂੰ ਪੁੱਛਿਆ ਕਿ ਕੋਈ ਆਇਆ ਤਿੰਨ ਦਿਨਾਂ ਤੋਂ ਆਉਂਦੇ ਜੀ ਕੋਈ ਨਹੀਂ ਆਇਆ ਸੋ ਮੇਰੀ ਬੇਨਤੀ ਹੈ ਕਿ ਇਹਨਾਂ ਰੋਡਾਂ ਦੇ ਉੱਤੇ ਵੀ ਸੰਪਰਕ ਕੀਤਾ ਜਾਵੇ ਇਹਨਾਂ ਡੇਰਿਆਂ ਦੇ ਉੱਤੇ ਸੰਪਰਕ ਕੀਤਾ ਜਾਵੇ ਔਰ ਮੈਂ ਤੁਹਾਨੂੰ ਆਪਣੇ ਵੱਲੋਂ ਭਰੋਸਾ ਦਉਨਾ ਕਿ ਜਿੰਨਾ ਚਿਰ ਵੀ ਸਾਹ ਪ੍ਰਾਣ ਚੱਲਦੇ ਆ ਜਿੰਨਾ ਚਿਰ ਵੀ ਤੁਸੀਂ ਇਸ ਮੁਸੀਬਤ ਨਾਲ ਜੂਝਦੇ ਹੋ ਉਹਨਾਂ ਚਿਰ ਇਸ ਮੁਸੀਬਤ ਨੂੰ ਅਸੀਂ ਆਪਣੀ ਮੁਸੀਬਤ ਸਮਝ ਕੇ ਇਹਦੇ ਨਾਲ ਜੂਝਾਂਗੇ ਤੁਹਾਡੇ ਨਾਲ ਖਲੋਵਾਂਗੇ ਕੋਈ ਭੱਜਣ ਵਾਲਿਆਂ ਚੋਂ ਨਹੀਂ ਹੈਗੇ ਇਹ ਇਹ ਗੁਰੂ ਮਹਾਰਾਜ ਕਰਾਉਂਦਾ ਬੰਦਾ ਕੌਣ ਹੈ ਕਰਨ ਵਾਲਾ ਬੰਦੇ ਦੀ ਤੇ ਕਿਸੇ ਨੂੰ ਕੋਈ ਲੋੜ ਵੀ ਨਾ ਪਵੇ ਜੇ ਗੁਰੂ ਮਹਾਰਾਜ ਇੰਨਾ ਚਾਵੇ ਸੋ ਪ੍ਰਮਾਤਮਾ ਆਪ ਕਰਾ ਰਿਹਾ ਵਾ ਔਰ ਬਹੁਤ ਸਾਰਾ ਮੈਂ ਆਪਣੀ ਟੀਮ ਦਾ ਧੰਨਵਾਦ ਕਰਦਾ ਮੇਰੀ ਕਾਦੀ ਮੈਂ ਇਹਨਾਂ ਦੀ ਟੀਮ ਨਾਨਕਪੁਰੇ ਉਹ ਉੱਚਾ ਸੀਗਾ ਇਲਾਕਾ ਉੱਥੇ ਤਾਂ ਸੀ ਲੰਗਰ ਸ਼ੁਰੂ ਕੀਤਾ ਉੱਥੇ ਤਾਂ ਸੁੱਕੀ ਰਸਦਾ ਇੰਤਜ਼ਾਮ ਕੀਤਾ ਉੱਥੇ ਤਰਪਾਈਆਂ ਵੀ ਪਈਆਂ ਨੇ ਕਿਸੇ ਨੂੰ ਲੋੜ ਹੋਵੇ ਉੱਥੇ ਕੋਈ ਸੁੱਕੇ ਦੁੱਧਾਂ ਵੀ ਇੰਤਜ਼ਾਮ ਹੈ ਕਿਸੇ ਨੂੰ ਲੋੜ ਹੋਵੇ ਕੋਈ ਫੋਨ ਕਰ ਸਕਦਾ ਕੋਈ ਕਿਸੇ ਤਰੀਕੇ ਵੀ ਮੈਸੇਜ ਦੇ ਸਕਦਾ ਕੋਈ ਸੋਸ਼ਲ ਮੀਡੀਆ ਦੇ ਉੱਤੇ ਸਾਨੂੰ ਮੈਸੇਜ ਦੇ ਸਕਦਾ ਕੋਸ਼ਿਸ਼ ਕਰਾਂਗੇ ਕਿ ਉਹਨੂੰ ਜਿਹੜਾ ਉਹ ਪੁੱਛਦਾ ਕੀਤਾ ਜਾਵੇ ਉਹ ਸਮਾਨ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਜੇ ਕਿਤੇ ਕੋਈ ਕਟਾਈ ਰਹਿ ਵੀ ਜਾਵੇ ਜ਼ਰੂਰੀ ਨਹੀਂ ਕਿ ਹਰ ਥਾਂ ਤੇ ਪਹੁੰਚ ਵੀ ਹੋ ਸਕਦੀ ਆ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਦੇਲ ਦੀਆਂ ਗਹਿਰਾਈਆਂ ਤੋਂ ਉਹਨਾਂ ਤੋਂ ਮ ਲੈ ਕੇ ਚੱਲੇ ਆ ਵੀ ਜਿੱਥੇ ਕਿਸੇ ਨੇ ਆਸਨਾ ਫੋਨ ਕਰ ਲਿਆ ਜਾਂ ਕੁਝ ਕਹਿ ਦਿੱਤਾ ਕੋ ਸੇਵਾ ਸਾਨੂੰ ਲਾ ਦਿੱਤੀ ਉਹਨੂੰ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਧੰਨਵਾਦ ਅਸੀਂ ਖੜੇ ਆ ਇਹਨਾਂ ਦੇ ਘਰ ਜਨਰੇਟਰ ਹੈਗਾ ਲਾ ਕੇ ਜਾ ਕੇ ਟੈਂਕੀਆਂ ਪਾਣੀ ਵਾਲੀਆਂ ਭਰਨੀਆਂ ਹੁੰਦੀਆਂ ਇੱਕ ਦੂਜੇ ਦਾ ਸਾਥ ਆ ਡੀਜ਼ਲ ਪਹੁੰਚ ਨਹੀਂ ਰਿਹਾ ਡੀਜ਼ਲ ਵੀ ਸਿਰੇ ਪੁੱਜਦਾ ਕਰ ਦਵਾਂਗੇ ਮਤਲਬ ਇੱਕ ਦੂਜੇ ਦਾ ਸਾਥ ਆ ਲੋਕਾਂ ਦੀਆਂ ਟੈਂਕੀਆਂ ਭਰਨੀਆਂ ਨੇ ਬੰਦੀਆਂ ਹੋਰ ਆਇਆ ਕਰ ਪਾਣੀ ਇੱਧਰ ਆਓ ਉੱਥੇ ਉਹਨਾਂ ਘਰਾਂ ਦੇ ਦੇ ਦੋਗੇ ਕੰਪਰਸਿੰਗ ਫਰਤ ਰਿਹਾ ਹੈ ਇਹ ਲੱਗੇ ਆ ਸੁੱਕਾ ਦੁੱਧ ਹੈਗਾ ਇਸ ਕੋਲ ਦਿੱਤਾ ਹੈ ਨਾ ਇਹ ਦੇਖ ਬਾਈਕਰ ਸੁੱਕਾ ਦੁੱਧ ਲੈ ਕੇ ਬੱਚੇ ਆ ਗਏ ਜੋੜਾ ਲੈਣਾ ਵੀ ਇੱਕੀ ਜੋੜਾ ਜੋੜਾ ਦੇਣਾ ਲੋੜਾ ਲੋੜਾ ਚਾਹੀਦਾ ਆ ਸੁੱਕਾ ਦੁੱਧ ਲੈ ਲਓ ਭਾਉਜੀ ਸਾਡੇ ਕੋਲ ਜੋ ਸੁੱਕਾ ਦੁੱਧ ਪਾਣੀ ਰਸ ਬਾਲ ਪ੍ਰਸ਼ਾਦਾ ਪ੍ਰਸ਼ਾਦਾ ਇਹ ਗਾਂ ਜਾਣਾ ਹਰਣਾ ਕੈਂਪ ਲੱਗਾ ਜਿੱਥੋਂ ਮੁੜੇ ਫਿਰ ਉੱਥੇ ਹੀ ਘੱਲ ਦੋਨਾਂ ਨੂੰ ਉੱਥੇ ਪੜਾ ਦੇਣੇ ਜਿੱਥੋਂ ਇਹਨਾਂ ਦੇ ਘਰ ਨੂੰ ਪੜਾਉਂਦਾ ਜੀਗਾ ਸਾਨੂੰ ਕੋਈ ਫੋਨ ਕਰਦੇ ਹੋ ਤੇ ਉਸ ਨੰਬਰ ਲੈ ਲਓ ਨੰਬਰ ਲੈ ਲਓ ਨੰਬਰ ਦਿਓ ਜੀ ਭਾਈ Oh, apa yang jadi ni? Bukan bagus Ini ਯਾਰ ਜੇ ਕੈਂਪਰ ਜਦੋਂ ਮਰਜੀ ਜੋ ਮਰਜੀ ਇਹ ਦੋ ਦਿਨ ਤੁਹਾਡੇ ਨਾਲ ਹੀ ਜਾਣੇ ਇਹ ਫੋਨ ਕਰ ਦਿਓ ਨੰਬਰ ਲੈ ਕੇ ਕੋਈ ਨਾ ਆਉਣ ਦਾ ਸਾਧਨ ਹੋਵੇ ਯਾਕਰ ਚੱਬ ਜਾਈਏ ਪੈਦਲ ਹੀ ਆਵੇਂ ਆਖੀ ਰਹਿਗਾ ਫੋਨ ਤੇ ਫਿਰ ਨੰਬਰ ਲੈ ਲਓ ਹਲਾਗਾ ਲਾ ਇਹ ਨਾਂ ਬਹੁਤ ਰਾ ਸਰਿਆ ਕਾ